ਉੱਥੇ ਹੁਣ ਗੱਲ ਕਰੀਏ, ਰਾਜਾ ਵੜਿੰਗ ਦੇ ਵੱਲੋਂ ਇਸ ਸ਼ਰਾਬ ਮਾਮਲੇ ਤੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਇੱਕ ਪਾਸੇ ਤਾਂ ਨਸ਼ੇ ਦੇ ਵਿਰੁੱਧ ਯੁੱਧ ਚਲਾਇਆ ਗਿਆ, ਉੱਥੇ ਹੀ ਪੰਜਾਬ ਦੇ ਵਿੱਚ ਹੁਣ ਇੱਕ ਵਾਰ ਫੇਰ ਇੰਨੇ ਲੋਕ ਮਰ ਗਏ ਨੇ, ਇੰਨੇ ਲੋਕਾਂ ਦੀ ਮੌਤ ਹੋ ਗਈ ਹੈ ਕੇਵਲ ਇਹ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਸੰਗਰੂਰ ਦੇ ਵਿੱਚ, ਜਿੱਥੇ ਦੇਖਿਆ ਗਿਆ ਸੀ ਕਈ ਲੋਕ ਜਿਹੜੇ ਨੇ ਉਹਨਾਂ ਦੀ ਮੌਤ ਹੋ ਗਈ ਸੀ, ਕਈ ਲੋਕ, ਕਈ ਪਰਿਵਾਰ ਉੱਜੜ ਗਏ ਸੀ ਤੇ ਅਜਿਹਾ ਮਾਮਲਾ ਹੁਣ ਜਦੋਂ ਫੇਰ ਸਾਹਮਣੇ ਆਇਆ, ਜਿਸ ਤੋਂ ਬਾਅਦ ਸਿਆਸਤ ਕਾਫੀ ਗਰਮਾਣੀ ਸ਼ੁਰੂ ਹੋ ਗਈ ਹੈ। ਗੱਲਬਾਤ ਕਰਦੇ ਹਾਂ ਲਾਈਵ ਹੋ ਕੇ ਰਾਜਾ ਵੜਿੰਗ ਨੇ ਕੀ ਕੁਝ ਕਿਹਾ, ਇਹ ਸੁਣ ਲਓ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ 18 ਤੇ ਵੀ ਆ ਰਹੀ ਹੈ ਕਿ 8 ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ 8 ਲੋਕਾਂ ਦੀ ਜਾਨ ਲੈ ਲਈ ਹੈ। ਇਹ ਨਿਊਜ਼ 18 ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ 15 ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ, ਇਨਫੋਰਮੇਸ਼ਨ ਦੇ ਮੁਤਾਬਕ। ਔਰ ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ 15 ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ ਹੁਣੇ ਇਹ ਖਬਰ ਮਿਲੀ ਹੈ। ਸੋ ਸਰਕਾਰ ਨੇ ਆਪਣੇ ਤਮਾਮ ਇੱਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ 8 ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ 15 ਲੋਕ ਮਾਰੇ ਗਏ ਨੇ। ਧੰਨਵਾਦ।